ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਮਰਕੋਟ ਦੇ ਬਿਲਕੁਲ ਲਾਗੇ। ਦੋਸਤੋ ਅੱਜ ਆਪਣੀ ਵਿਜ਼ਿਟ ਹੈ, ਬਾਈ ਅੰਮ੍ਰਿਤਪਾਲ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇੱਕ ਦੋ ਵਹਿੜਾਂ ਜਿਹੜੀਆਂ ਦੋਸਤੋ ਇਸ ਘਰੋਂ ਆਉਂਦੀਆਂ ਨੇ, ਠੀਕ ਆ। ਤੇ ਪਸ਼ੂ ਜਿਹੜੇ ਆ ਦੋਸਤੋ ਤਕਰੀਬਨ ਤੁਸੀਂ ਜਿਸ ਘਰੋਂ ਵੀ ਖਰੀਦਣੇ ਆ, ਤਸੱਲੀ ਆ ਘਰ ਵਿਜ਼ਿਟ ਕਰਕੇ ਚੁਬਾਈ ਕਰਕੇ ਕਰ ਲਿਆ ਕਰੋ। ਸੂਏ ਪਸ਼ੂ ਦੀ ਗੱਭਣ ਪਸ਼ੂ ਨੂੰ ਟਿੱਪ ਕੇ ਤਸੱਲੀ ਕਰ ਲਿਆ ਕਰੋ। ਅੱਜ ਛੱਬੀ ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਢਾਈ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਤੇ ਗੱਲਬਾਤ ਆਪਾਂ ਵੀਰ ਅੰਮ੍ਰਿਤ ਦੇ ਨਾਲ ਕਰਨੀ ਆ। ਤੇ ਇੱਕ ਵਹਿੜ ਜਿਹੜੀ ਦੋਸਤੋ ਤੁਹਾਨੂੰ ਆਪਾਂ ਜਰਸੀ ਪੱਖ ਹੈਗੀ ਆ, ਬਿਲਕੁਲ ਜਰਸੀ ਵਹਿੜ ਆ, ਠੀਕ ਹੈ ਜੀ। ਤੇ ਬਲੈਕ ਰੰਗ ਆ, ਤਾਜੀ ਸੂਈ ਸਵਾਈ ਆ, ਬਿਲਕੁਲ ਬੱਚੇ ਦੇ ਨਾਲ ਨਾੜੂ ਹੈਗਾ। ਤੇ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਅੰਮ੍ਰਿਤ ਹੋਰਾਂ ਦੇ ਨਾਲ ਗੱਲਬਾਤ ਕਰਕੇ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਅੰਮ੍ਰਿਤ ਬਾਈ, ਪਸ਼ੂ ਵਿਕ ਗਏ ਸੀ ਪਿਛਲੀ ਵਾਰੀ ਆਪਾਂ ਵੀਡੀਓ ਪਾਈ ਹੈ?
ਹਾਂਜੀ ਵੀਰ ਜੀ, ਹੋ ਗਏ ਸੇਲ।
ਠੀਕ ਹੈ। ਤੇ ਅੱਜ ਆਪਣੇ ਕੋਲੇ ਵਹਿੜ ਆ ਗਈ ਹੈ?
ਹਾਂਜੀ।
ਠੀਕ ਹੈ। ਤੇ ਕੀ ਰਿਕਾਰਡ ਹੈਗਾ, ਵਹਿੜ ਤਾਜੀ ਸੂਈ ਆ?
ਹਾਂਜੀ ਵੀਰ ਜੀ, ਤਾਜੀ ਸੂਈ ਆ।
ਸੂਆ ਕਿੰਨਵਾਂ ਜੀ?
ਦੂਜੇ ਸੂਏ ਸੂਈ ਹੈ।
ਦੂਜੇ ਸੂਏ ਆ। ਤੇ ਕਦੋਂ ਕੁ ਦੀ ਸੂਈ ਹੈ ਜੀ?
ਕੱਲ ਵੀਰ ਜੀ ਸ਼ਾਮਾਂ ਦੀ ਸੂਈ ਚਾਰ ਕੁ ਵਜੇ ਦੀ।
ਠੀਕ ਹੈ। ਕੱਲ ਸ਼ਾਮੀ ਦੋਸਤੋ ਚਾਰ ਕੁ ਵਜੇ ਸੂਈ ਆ, ਠੀਕ ਆ। ਜੋ ਜਿਹੜੀ ਜੇਰ ਜੂਰ ਪੈ ਗਈ ਹੈ ਜੀ ਬਿਲਕੁਲ ਪ੍ਰੋਪਰ?
ਕੋਈ ਵੀਰ ਜੀ, ਹਾਂਜੀ।
ਜੇਰ ਜਿਹੜੀ ਆ ਦੋਸਤੋ ਪੈ ਚੁੱਕੀ ਸੀਗੀ, ਠੀਕ ਆ। ਤੇ ਬਿਲਕੁਲ ਆ ਮਗਰ ਵੱਛੀ ਹੈ ਨਾ ਜੀ?
ਹਾਂਜੀ, ਵੱਛੀ।
ਆ ਮਗਰ ਵੱਛੀ ਹੈ ਤੇ ਸੂਆ ਦੂਜਾ ਜਿਹੜੀ ਦੋਸਤੋ ਇਹ ਵਹਿੜ ਸੂਈ ਹੈ। ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਠੀਕ ਆ। ਥਣ ਚੱਡਾ ਕਾਫੀ ਖੂਬਸੂਰਤ ਆ, ਬਖਾਲਾ ਤੁਸੀਂ ਵੇਖੋ, ਕਾਫੀ ਲੇਵਾ ਲੈ ਕੇ ਤੁਰੀ ਫਿਰਦੀ ਕਰਮਾਂ ਵਾਲੀ। ਤੇ ਥਣ ਥੁਣ ਵੀ ਪੂਰਾ ਜਿਹੜਾ ਮੁੱਠੀ ਵਾਲਾ, ਆਹ ਦੇਖੋ ਜੀ, ਠੀਕ ਆ। ਬਾਕੀ ਚਵਾਈ ਚੁਵਾਈ ਕਿਵੇਂ ਨਿਕਲੀ ਹੈ ਵੀਰ?
ਵੀਰ ਜੀ ਐ ਓਕੇ, ਮੋਗਾ ਹੀ ਆ।
ਠੀਕ ਆ ਜੀ।
ਹਾਂਜੀ।
ਕਿੰਨਾ ਕੁ ਮਿਲਕ ਵੈਸੇ ਸੰਭਾਵਨਾ ਹੈਗੀ ਹੈ?
ਦਸ ਕੁ ਕਿਲੋ ਵੀਰ ਜੀ ਹੁਣ ਤੇ ਬੌਲਾ ਹੈ।
ਹੁਣ ਜਿਹੜਾ ਮੌਕੇ ਤੇ ਦਸ ਕਿਲੋ?
ਹਾਂਜੀ।
ਠੀਕ ਆ।
ਸਤਾਰਾਂ ਅਠਾਰਾਂ ਲੀਟਰ ਵੈੜ ਦੁੱਧ ਦੇ ਦੂਗੀ।
ਸਤਾਰਾਂ ਅਠਾਰਾਂ?
ਹਾਂਜੀ।
ਠੀਕ ਹੈ ਜੀ। ਅਮਰਤ ਬਾਈ ਕਹਿੰਦਾ ਵੀ ਸਤਾਰਾਂ ਅਠਾਰਾਂ ਲੀਟਰ ਜਿਹੜਾ ਦੋਸਤੋ ਦੁੱਧ ਦਿਓ ਦੇਊਗੀ। ਹੁਣ ਜਿਹੜਾ ਦਸ ਲੀਟਰ ਬੌਲੇ ਦੇ ਉੱਤੇ ਆ, ਠੀਕ ਆ। ਤੇ ਬਿਲਕੁਲ ਤਾਜੀ ਸੂਈ ਸਵਾਈ ਆ। ਬਾਕੀ ਤੁਸੀਂ ਆ ਬੱਚਾ ਨਾਲ ਦੇਖ ਸਕਦੇ ਹੋ, ਵੱਛੀ ਆ ਮਗਰ। ਤੇ ਪਿਓਰ ਜਿਹੜੀ ਆ ਦੋਸਤੋ ਤੁਸੀਂ ਥੋੜੇ ਜਿਹੇ ਕ੍ਰਾਸ ਵੀ ਤੁਸੀਂ ਕਹਿ ਸਕਦੇ ਹੋ, ਬਾਕੀ ਜਰਸੀ ਪੱਖ ਹੀ ਹੋਊਗਾ ਨਾ ਭਾਈ?
ਹਾਂਜੀ।
ਆ ਲਓ ਜੀ, ਜਰਸੀ ਪੱਖ ਥੋੜਾ ਵਧੇਰੇ ਆ, ਠੀਕ ਹੈ। ਛੋਟਾ ਜਿਹਾ ਕੰਨ ਆ, ਬਾਕੀ ਬੂਥੀ ਬਾਥੀ ਵੇਖੋਗੇ ਤੁਸੀਂ ਬਿਲਕੁਲ ਉਸ ਜਰਸੀ ਬੈਠ ਚ ਹੀ ਆ। ਖੋਲ ਕੇ ਅੰਮ੍ਰਿਤ ਭਾਈ ਦਿਖਾ ਦਈਏ ਆਪਾਂ।
ਹਾਂਜੀ।
ਬਾਕੀ ਚਾਰ ਚਫੇਰਿਓਂ ਆਲ ਰਾਊਂਡ ਤੋਂ ਜਿਹੜਾ ਦੋਸਤੋ ਤੁਸੀਂ ਇਹ ਲੇਵਾ ਦੇਖੋ ਵੀ ਪੂਰਾ ਵੱਡਾ ਲੇਵਾ ਹੈ, ਠੀਕ ਹੈ ਜੀ। ਭਾਂਡਾ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਪੰਦਰਾਂ ਤੋਂ ਪਲੱਸ ਸਤਾਰਾਂ ਅਠਾਰਾਂ ਲੀਟਰ ਤੱਕ ਮਿਲਕਿੰਗ ਵਾਲਾ ਜਿਹੜਾ ਦੋਸਤੋ ਹਵਾਨਾ ਲੱਗਾ ਇਹਨੂੰ ਬਿਲਕੁਲ ਦੁੱਧ ਵਾਲਾ। ਆਹ ਦੇਖੋ ਜਰਾ, ਠੀਕ ਹੈ। ਬਾਕੀ ਲੱਪਾ ਜਿਹਾ ਲੱਗਾ ਦੋਸਤੋ ਪਸ਼ੂ ਨੂੰ, ਕਿਉਂਕਿ ਕੱਲ ਸੂਈ ਆ, ਸੂਹ ਦੇ ਵਿੱਚ ਆ ਬਾਕੀ ਪਸ਼ੂ, ਤੇ ਚਾਰ ਪੰਜਾਂ ਦਿਨਾਂ ਤੱਕ ਦਿਨਾਂ ਤੱਕ ਜਿਹੜਾ ਦੋਸਤੋ ਪਸ਼ੂ ਆਪਣੇ ਆਪ ਨੂੰ ਮੇਨਟੇਨ ਕਰੂਗਾ। ਫਿਲਹਾਲ ਜੋ ਰਿਕਾਰਡ ਹੈਗਾ, ਜੋ ਪੂਰੀ ਬਾਡੀ ਬਣਤਰ ਆ, ਉਹ ਤੁਹਾਡੇ ਆ ਸਾਹਮਣੇ ਹੈਗੀ ਆ, ਠੀਕ ਆ। ਥਣ ਚੱਡੇ ਦੀ ਤੁਸੀਂ ਦੇਖ ਲਓ ਤਸੱਲੀ ਦੇ ਨਾਲ, ਅੱਗੋਂ ਪਿੱਛੋਂ ਸੱਜੇ ਖੱਬਿਓਂ, ਤੇ ਕੋਈ ਥਣ ਤੁਸੀਂ ਆ ਬਿਲਕੁਲ ਆ ਨੇੜੇ ਤੋਂ ਦੇਖੋ ਜੀ। ਆ ਬਹਿਣੀ ਵਾਲਾ ਪਾਸਾ, ਠੀਕ ਆ ਜੀ, ਜਿਹੜੇ ਬੰਨੇ ਨਾਰਮਲੀ ਆਪਾਂ ਚਵਾਈ ਕਰਦੇ ਆ ਬਹਿ ਕੇ, ਉਹ ਪਾਸੇ ਤੋਂ, ਤੇ ਆਹ ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ ਅਮਰਤ ਬਾਈ, ਧਾਰਾ ਮਾਰ ਕੇ ਦਿਖਾਈਏ ਥੋੜੀਆਂ।
ਲਓ ਜੀ।
ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ।
ਠੀਕ ਆ ਜੀ।
ਬਿਲਕੁਲ ਚਵਾਈ ਜਿਹੜੀ ਆ ਦੋਸਤੋ, ਬਾਈ ਅਮਰਤ ਕਹਿੰਦਾ ਸੀ ਮੋਘੇ ਵਾਲੀ ਚਵਾਈ ਆ, ਠੀਕ ਆ, ਵੀ ਮੋਟਰ ਹੀ ਆ, ਜਦੋਂ ਚੱਲ ਪਈ ਦੋਸਤੋ ਫਿਰ ਰੁਕਣ ਦਾ ਨਾਂ ਨਹੀਂ ਲੈਂਦੀ। ਤੇ ਬਾਕੀ ਚੰਗਾ ਮਿਲਕ ਪਾਉਣ ਦੀ ਸੰਭਾਵਨਾ ਹੈ ਅੱਛੀ ਦੀ। ਤੇ ਅਮਰਤ ਬਾਈ ਕਿੰਨਾ ਲੈ ਦੇ ਫਿਰ ਕੀ ਕੀਤਾ ਇਹਦਾ?
ਅਠੱਤੀ ਹਜ਼ਾਰ ਚੋਂ ਵੀਰ ਜੀ ਆਪਾਂ ਮਾਨਤਾਨ ਕਰ ਦਾਂਗੇ ਸੌ ਦੋ ਸੌ ਦਾ।
ਅਠੱਤੀ ਹਜ਼ਾਰ ਚੋਂ?
ਹਾਂਜੀ।
ਠੀਕ ਆ ਜੀ, ਮਤਲਬ ਉਹਦੇ ਚੋਂ ਛੋਟ ਛੱਪਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਭਰਾ, ਅਠੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ ਘਰ ਆਏ ਵੀਰਾਂ ਦਾ। ਤੇ ਪਹਿਲਾਂ ਵੀਰ ਉਹਨਾਂ ਕਾ ਜਾਇਜ਼ ਡਿਮਾਂਡ ਜਿਹੜੀ ਆ ਦੋਸਤੋ ਉਨੀ ਕੀ ਕਰਦਾ, ਠੀਕ ਆ। ਕਈ ਵਾਰੀ ਹੁੰਦਾ ਪੰਤਾਲੀ ਕਰ ਲਈ, ਅੜਤਾਲੀ ਕਰ ਲਈ, ਉਹ ਕੰਮ ਨਹੀਂ, ਵੀ ਪਹਿਲਾਂ ਹੀ ਮੁੱਲ ਜਿਹੜਾ ਜਾਇਜ਼ ਆ ਅਠੱਤੀ ਹਜ਼ਾਰ ਹੈਗਾ। ਬਾਕੀ ਤੁਸੀਂ ਜਿਹੜਾ ਵੈੜ ਨੂੰ ਤਸੱਲੀ ਦੇ ਨਾਲ ਇੱਕ ਵਾਰੀ ਵੀਡੀਓ ਦੇ ਵਿੱਚ ਦੇਖ ਲਿਓ, ਚਵਾਈ ਵੇਖ ਲਿਓ ਜਿੰਨੀ ਆਪਾਂ ਧਾਰਾ ਮਾਰ ਕੇ ਤੁਹਾਨੂੰ ਦਿਖਾਈਆਂ ਨੇ। ਸੋ ਉਸ ਤੋਂ ਬਾਅਦ ਤੁਸੀਂ ਕਾਲ ਕਰ ਲਿਓ ਦਿੱਤੇ ਹੋਏ ਨੰਬਰਾਂ ਤੇ। ਨੰਬਰ ਬਾਈ ਅਮਰਤ ਦਈਏ ਆਪਣੇ।
ਬਾਹਠ ਅੱਠ ਅਠੱਤੀ ਅਠੱਤੀ ਪੰਜ ਛੱਬੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਅਮਰਤ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਤੇ ਖਾਸ ਤੁਸੀਂ ਵਿਜ਼ਿਟ ਜਿਹੜੀ ਆ ਪਿੰਡ ਚੀਮੇ ਕਰਨੀ ਆ, ਠੀਕ ਆ ਜੀ। ਚੀਮਾ ਪਿੰਡ ਦੋਸਤੋ ਅਮਰਕੋਟ ਦੇ ਬਿਲਕੁਲ ਨਜ਼ਦੀਕ ਪਿੰਡ ਆ ਚੀਮਾ, ਤੇ ਖੇਮਕਰਨ ਦੀ ਦੂਰੀ ਵੀ ਤਕਰੀਬਨ ਥੋੜੀ ਆ, ਕੋਈ ਤਿੰਨ ਚਾਰ ਚਾਰ ਪੰਜ ਕਿਲੋਮੀਟਰ ਸਾਰੀ ਖੇਮਕਰਨ ਦੀ ਦੂਰੀ ਆ। ਤੇ ਬਾਕੀ ਤਸੱਲੀ ਨਾਲ ਆਪਦੀ ਨਰਕ ਪਰਖ ਕਰਕੇ ਪਸ਼ੂ ਖਰੀਦ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।